ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਪਿੰਡ ਢੀਂਡਾ ਸਾਂਸੀਆਂ ਵਿਖੇ ਬੀਤੇ ਕੱਲ ਤਿੰਨ ਅਣਪਛਾਤੇ ਨੌਜਵਾਨਾਂ ਦੀਆਂ ਲਾਸ਼ਾਂ ਮਿਲਣ ਕਾਰਨ ਜਿੱਥੇ ਇਲਾਕੇ ਅੰਦਰ ਸਨਸਨੀ ਫੈਲੀ ਹੋਈ ਹੈ, ਉੱਥੇ ਪੁਲਿਸ ਵੱਲੋਂ ਪਿੰਡ ਨੂੰ ਪੁਲਿਸ ਛਾਉਣੀ ਵਿੱਚ ਤਬਦੀਲ ਕਰਕੇ ਪਿੰਡ ਅੰਦਰ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਇਸ ਮੌਕੇ ਪੁਲਿਸ ਦੇ ਡੀਐਸਪੀ ਪੱਧਰ ਦੇ ਅਧਿਕਾਰੀਆਂ ਦੀ ਅਗਵਾਈ ਹੇਠਾਂ ਇਹ ਸਰਚ ਅਭਿਆਨ ਚਲਾਇਆ ਗਿਆ। ਇਸ ਮੌਕੇ ਕਿਸੇ ਵੀ ਵਿਅਕਤੀ ਨੂੰ ਪਿੰਡ ਦੇ ਅੰਦਰ ਅਤੇ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਇੱਥੋਂ ਤੱਕ ਕਿ ਮੀਡੀਆ ਨੂੰ ਵੀ ਪਿੰਡ ਦੇ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਪਰ ਦੂਜੇ ਪਾਸੇ ਪੁਲਿਸ ਵੱਲੋਂ ਉਹਨਾਂ ਨੌਜਵਾਨਾਂ ਦੇ ਮੌਤ ਦੇ ਕਾਰਨਾਂ ਬਾਰੇ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕੁਝ ਕਹਿਣ ਦੀ ਗੱਲ ਕਹੀ ਜਾ ਰਹੀ ਹੈ। ਮੌਕੇ ਤੇ ਮੌਜੂਦ ਪਿੰਡ ਦੇ ਸਾਬਕਾ ਸਰਪੰਚ ਯਸ਼ਪਾਲ ਅਤੇ ਪਿੰਡ ਦੇ ਲੋਕਾਂ ਨੇ ਦੱਸਿਆ ਹੈ ਕਿ ਪਿੰਡ ਵਿੱਚ ਨਸ਼ਾ ਹੱਦ ਤੋਂ ਵੱਧ ਵਿਕਦਾ ਹੈ, ਜੋ ਇਹ ਨੌਜਵਾਨਾਂ ਦੇ ਮਰਨ ਦਾ ਕਾਰਨ ਬਣਿਆ ਹੈ, ਕਿਉਂਕਿ ਇਹ ਪਿੰਡ ਕਾਫੀ ਦੇਰ ਤੋਂ ਨਸ਼ੇ ਦੇ ਕਾਰੋਬਾਰ ਵਿੱਚ ਬਦਨਾਮ ਹੈ।
ਹਾਂਜੀ ਹਾਂਜੀ।
ਕੀ ਘਟਨਾ ਹੋਈ ਹੈ ਪਿੰਡ 'ਚ, ਕੀ ਇਹਦਾ ਕਾਰਨ ਤੁਸੀਂ ਸਮਝਦੇ ਹੋ?
ਇਹ ਜੀ ਸਾਨੂੰ ਪਤਾ ਲੱਗਾ ਕੱਲ ਸ਼ਾਮਾਂ ਨੂੰ ਵੀ ਖੇਤਾਂ ਦੇ ਵਿੱਚ ਬੰਦੇ ਤੇ ਭੇਜਦੇ ਦੋ।
ਤਿੰਨ।
ਅੱਛਾ, ਮੈਨੂੰ ਪਤਾ ਲੱਗਾ ਪਿੰਡ ਵਾਲੇ ਤੇ ਕੋਈ ਜ਼ਿਆਦਾ ਨਹੀਂ, ਪੁਲਿਸ ਨੂੰ ਨਹੀਂ ਬੁਲਾਉਣਾ ਚਾਹੁੰਦੇ, ਉਹ ਤਾਂ ਕਹਿੰਦੇ ਵੀ ਚਲੋ ਖੁਦ ਮੁੱਦ ਹੋ ਜੇ, ਪਰ ਲੇਕਿਨ ਮੈਂ ਹੈੱਡਕੁਆਟਰ ਤੇ ਫੋਨ ਕੀਤਾ, ਫਿਰ ਪੁਲਿਸ ਆਈ। ਉਸ ਤੋਂ ਬਾਅਦ ਪਤਾ ਲੱਗਾ ਵੀ ਤੇ ਇੱਕ ਬੰਦਾ ਝੰਗੀ ਦੇ ਵਿੱਚ ਉੱਥੇ ਵੀ ਉਹਦੀ ਵੀ ਏਦਾਂ ਆਪਣਾ ਮੌਤ ਹੋ ਗਈ। ਤੇ ਉਹ ਤੋਂ ਬਾਅਦ ਫਿਰ ਮੁਲਾਜ਼ਮ ਆਏ ਦੀਨਾਨਗਰ ਥਾਣੇ ਵਾਲੇ, ਉਹ ਲੈ ਗਏ ਟਰਾਲੀ 'ਚ ਪਾ ਕੇ। ਔਰ ਇਹ ਸਾਰੀ ਜਿਹੜੀ ਘਟਨਾ ਹੋਈ ਹੈ, ਇਹ ਚਿੱਟੇ ਤੋਂ ਹੀ ਹੋਈ ਹੈ, ਕਿਉਂਕਿ ਟੀਕੇ ਲਾਉਂਦੇ ਆ, ਗਰਮੀ ਬਹੁਤ ਜ਼ਿਆਦਾ ਹੈ, ਪਾਣੀ ਧਾਣੀ ਮਿਲਿਆ ਨਹੀਂ ਤੋਂ।
ਓਕੇ।
ਹਾਂਜੀ, ਪੂਰੇ ਹੋ ਗਏ।
ਕਦੋਂ ਦੇ ਬੰਦੇ ਮਰੇ ਲੱਗਦੇ ਆ?
ਕਰਦੇ।
ਕਦੋਂ ਦੇ ਲੱਗਦੇ ਆ? ਕਿੰਨੇ ਦਿਨ ਹੋਏ ਮਰੇ ਨੂੰ?
ਇਹਨਾਂ ਨਹੀਂ ਪਤਾ ਜੀ, ਉਹ ਇਹ ਖੇਤਾਂ 'ਚ ਜਾਂ ਝਾੜੀਆਂ ਝੂੜੀਆਂ 'ਚ ਅਸੀਂ ਨਹੀਂ ਗਏ, ਸਾਨੂੰ ਪਤਾ ਲੱਗਾ, ਮੈਂ ਤਾਂ ਉੱਥੇ ਜਾ ਕੇ ਵੀ ਨਹੀਂ ਵੇਖਿਆ।
ਅੱਜ ਪੁਲਿਸ ਆਈ ਪਿੰਡ 'ਚ?
ਅੱਜ ਆਈ ਪੁਲਿਸ।
ਕੀ ਕਰਦੀ ਵੀ ਪੁਲਿਸ?
ਉਹ ਉਹਨਾਂ ਦਰਬੰਦੀ ਕੀਤੀ ਹੈ, ਸਾਰੇ ਪਿੰਡ ਦੀ ਤਲਾਸ਼ੀ ਲਈ ਹੈ। ਤੇ ਹੁਣ ਮੈਨੂੰ ਇੰਨਾ ਨਹੀਂ ਪਤਾ ਵੀ ਕਿੰਨੇ ਕੁ ਉਹਨਾਂ ਗ੍ਰਿਫਤਾਰ ਕੀਤੇ, ਕਿੰਨੇ ਨਹੀਂ ਕੀਤੇ ਆ। ਬਾਕੀ ਜਿਹੜੇ ਬੰਦੇ ਮੁਜਰਮ ਹੈ, ਉਹ ਸਭ ਭੱਜ ਭੁੱਜ ਗਏ।
ਹੂੰ ਹੂੰ ਚਿੱਟਾ ਵਿਕਦਾ ਸ਼ਰੇਆਮ?
ਸ਼ਰੇਆਮ ਵਿਕਦਾ ਜੀ।
ਹੂੰ ਠੀਕ।
ਮੈਂ ਆਪ ਨੂੰ ਕਈ ਵਾਰੀ ਜਾ ਕੇ ਮਿਲਿਆ, ਉਹਨਾਂ ਮੈਨੂੰ ਨੰਬਰ ਵੀ ਦਿੱਤਾ। ਹੁਣ ਅਸੀਂ ਇਸ ਕਰਕੇ ਪਿੱਛੇ ਹਟ ਗਏ ਵੀ ਜਿਹੜੇ ਉਹਨਾਂ ਦੇ ਮੁਲਾਜ਼ਮ ਹੈ, ਉਹ ਉਹਨਾਂ ਦੀ ਮਿਲੀ ਭੁਗਤ ਹੋ ਜਾਂਦੀ ਹੈ ਤੇ ਅਸੀਂ ਬੁਰੇ ਬਣ ਜਾਂਦੇ ਹਾਂ, ਹਰ ਹਰ ਬੰਦੇ ਤੋਂ ਬੁਰੇ ਬਣ ਜਾਂਦੇ ਹਾਂ, ਤੇ ਅਸੀਂ ਕਿਉਂ ਕਿਸੇ ਕੋਲੋਂ ਆਪਣੀ ਬੇਇੱਜ਼ਤੀ ਕਰਾਈਏ? ਤੇ ਇਸ ਕਰਕੇ ਅਸੀਂ ਪਿੱਛੇ ਹਟ ਕੇ ਹੁਣ ਅਸੀਂ ਨਹੀਂ ਜਾਂਦੇ ਤੇ ਨਾ ਹੀ ਸਾਹਿਬ ਨੂੰ ਕੁਛ ਜਾ ਕੇ ਕਹਿੰਦੇ ਹਾਂ।
ਠੀਕ ਹੈ।
ਇਹ 'ਚ ਚਾਹੀਦਾ, ਅਸੀਂ ਤੇ ਇਹ ਚਾਹੁੰਦੇ ਹਾਂ ਵੀ ਚਲੋ ਨੌਜਵਾਨੀ ਜਿਹੜੀ ਗਲੇ ਕਰਦੀ ਹੈ, ਹਰ ਘਰ 'ਚ ਇੱਕ ਇੱਕ ਦੋ ਦੋ ਜਿਹੜਾ ਕਿ ਲੜਕਾ ਆ, ਉਹ ਚਿੱਟੇ ਦੇ ਗ੍ਰਸਤ ਹੈ।
ਲੈ ਹੁਣ।
ਮਿਲੀਆਂ, ਉਹ ਤਿੰਨ ਅਲੱਗ-ਅਲੱਗ ਜਗ੍ਹਾ ਤੋਂ ਮਿਲੀਆਂ, ਇੱਕੋ ਜਗ੍ਹਾ ਤੋਂ ਨਹੀਂ ਮਿਲੀਆਂ। ਔਰ ਅਜੇ ਲਾਸ਼ਾਂ ਦਾ ਜਿਹੜਾ ਕਾਰਨ ਕੀ ਹੈ, ਉਹ ਅਜੇ ਸਾਨੂੰ ਡਾਕਟਰ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਚੱਲੇਗਾ, ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ। ਤੇ ਸਾਡਾ ਇਹ ਜਿਹੜਾ ਐਕਸ਼ਨ ਆ, ਇਹ ਜਿਹੜਾ ਅੱਗੇ ਵੀ ਅਸੀਂ ਐਕਸ਼ਨ ਕਰਦੇ ਹਾਂ, ਉਸ ਮੁਤਾਬਕ ਅਸੀਂ ਐਕਸ਼ਨ ਕਰ ਰਹੇ ਹਾਂ। ਔਰ ਕੱਲ ਵੀ ਅਸੀਂ ਬਾਰਡਰ ਵਾਲਾ ਪਾਸਾ ਕਵਰ ਕੀਤਾ ਸੀਗਾ, ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਆਏ ਸੀਗੇ। ਅੱਜ ਵੀ ਹੈੱਡਕੁਆਟਰ ਦੀ ਫੋਰਸ, ਸਾਡੇ ਐਸਓਜੀ ਕਮਾਂਡੋਜ਼ ਔਰ ਸਬ ਡਿਵੀਜ਼ਨ ਦੀਨਾਨਗਰ ਦੀ ਫੋਰਸ ਸਾਰਿਆਂ ਨੇ ਰਲ ਕੇ ਇੱਕ ਆਪਰੇਸ਼ਨ ਚਲਾਇਆ ਹੈਗਾ ਕਿ ਡੀਡਾ ਸਾਂਸੀਆਂ ਜਿਹੜਾ ਮਤਲਬ ਕਿ ਨਸ਼ਿਆਂ ਦੇ ਬਾਰੇ ਜਾਣਿਆ ਜਾਂਦਾ, ਇਹਦੇ ਵਿੱਚ ਜਿਹੜੇ ਸ਼ੱਕੀ ਬੰਦੇ ਨੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰਨ ਵਾਸਤੇ ਤੇ ਐਪਰੀਹੈਂਡ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ।
ਸਰ, ਜਿਹੜੇ ਤਿੰਨ ਬੰਦੇ ਮਿਲੇ ਉਹਦੀ ਕੋਈ ਪਛਾਣ ਹੋ ਸਕੀ ਆ?
ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਪਛਾਣ ਹੋ ਗਈ ਜਿਹੜਾ ਤਾਰਾਗੜ੍ਹ ਥਾਣੇ ਪਠਾਨਕੋਟ ਜ਼ਿਲ੍ਹੇ ਦਾ ਰਹਿਣ ਵਾਲਾ, ਤੇ ਦੋ ਜਣੇ ਦੀ ਜੇ ਪਛਾਣ ਨਹੀਂ ਹੋ ਸਕੀ, ਉਹਨਾਂ ਦੀ ਪਛਾਣ ਜਦੋਂ ਹੋ ਜਾਏਗੀ ਅਸੀਂ ਉਹਨਾਂ ਦੇ ਵਾਸਤੇ ਸ਼ੋਰੋ ਗੋਗਾਲ ਪੰਜਾਬ ਕੱਢਿਆ ਹੈਗਾ ਤੇ ਜਦੋਂ ਹੀ ਉਹਨਾਂ ਦਾ ਪਤਾ ਲੱਗੇਗਾ। ਤੇ
ਕਿਵੇਂ ਲੱਗਦਾ ਸਰ ਨਸ਼ੇ
ਕਿਹੜੇ ਪਿੰਡ ਚੋਂ ਮਿਲੀਆਂ ਨੇ, ਕਿਹੜੇ ਕਿਹੜੇ ਲੱਗੇ ਦੂਰੀ ਤੇ?
ਅਜੇ ਉਹਨਾਂ ਦਾ ਕਾਰਨ ਤਾਂ ਨਹੀਂ ਅਜੇ ਦੱਸ ਸਕਦੇ ਕੀ ਕਾਰਨ ਹੈ, ਪਰ ਜਿਹੜੀਆਂ ਦੋ ਲਾਸ਼ਾਂ ਉਹ ਡੀਡਾ ਸਾਂਸੀਆਂ ਦੇ ਲਾਗੋਂ ਮਿਲੀਆਂ ਸੀਗੀਆਂ ਤੇ ਇੱਕ ਲਾਸ਼ ਜਿਹੜੀ ਆ ਉਹ ਦੀਨਾਨਗਰ ਵਾਲੇ ਪਾਸੇ ਆਨੰਦ ਪੈਲੇਸ ਦੇ ਸਾਹਮਣੇ ਜਿਹੜਾ ਭੱਠਾ ਆ ਉਹ ਲਾਗੋਂ।
ਕਿੰਨੀ ਕਿੰਨੀ ਏਜ ਹੈ ਜੀ ਵੈਸੇ ਇਹਨਾਂ ਦੀ?
ਇਹਨਾਂ ਦੀ ਏਜ ਤਕਰੀਬਨ ਜੀ ਜਿਹੜਾ ਉਧਰੋਂ ਭੱਠੇ ਦੇ ਲਾਗੋਂ ਜਿਹੜੀ ਮਿਲੀ ਆ ਉਹਦੀ ਏਜ ਕਰੀਬ 35 ਸਾਲ ਹੈ ਤੇ ਇੱਥੇ ਜਿਹੜੀ ਹੈ ਜਿਹੜੀਆਂ ਲਾਸ਼ਾਂ ਮਿਲੀਆਂ ਦੋ, ਉਹਦੀ ਵੀ ਏਜ ਕਰੀਬ ਕਰੀਬ 30-35 ਸਾਲ ਹੀ ਹੈ।
ਇਲਾਕੇ ਨੂੰ ਸੀਲ ਕੀਤਾ ਗਿਆ ਜੀ?
ਹਾਂਜੀ, ਪੂਰੇ ਇਲਾਕੇ ਨੂੰ, ਪੂਰੇ ਪਿੰਡ ਨੂੰ ਐਸਓਜੀ ਕਮਾਂਡੋ ਦੇ ਨਾਲ ਸੀਲ ਕਰਕੇ ਔਰ ਇਹਦੇ ਵਿੱਚ ਮੇਰੇ ਨਾਲ ਡੀਐਸਪੀ ਹੈੱਡਕੁਆਟਰ ਡੀਐਸਪੀ ਮੁੱਲ ਸਿੰਘ ਔਰ ਐਸਪੀ ਡੀ ਜਿਹੜੇ ਉਹ ਇਸ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਔਰ ਪੂਰਾ ਕੋਰਡਨ ਕਰਕੇ ਫਿਰ ਇਕੱਲੇ ਇਕੱਲੇ ਘਰ ਨੂੰ ਅਸੀਂ ਕਵਰ ਕੀਤਾ। ਉਹਦੇ ਵਿੱਚ
ਕਿਸੇ ਵੀ ਬਾਹਰੀ ਬੰਦੇ ਨੂੰ ਜਿਹੜਾ ਉਹ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ?
ਦੇਖੋ ਜੀ, ਉਹ ਬਾਹਰੀ ਬੰਦੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਅੰਦਰ ਵਾਲੇ ਬੰਦੇ ਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਉਹਦੇ ਵਾਸਤੇ ਕਾਰਨ ਇਹ ਹੈ ਵੀ ਸਾਨੂੰ ਇਹ ਹੈ ਕਿ ਜੇ ਕੋਈ ਸ਼ੱਕੀ ਬੰਦਾ ਉਹ ਭੱਜਣ ਦੀ ਕੋਸ਼ਿਸ਼ ਕਰੇਗਾ ਤੇ ਉਹ ਸਾਡੇ ਅੜਿੱਕੇ ਆ ਜਾਊਗਾ ਜੀ, ਇਸ ਕਰਕੇ ਅਸੀਂ ਉਹਨੂੰ ਸੀਲ ਕੀਤਾ ਪਿੰਡ ਨੂੰ ਔਰ ਜੇ ਕੋਈ ਬਾਹਰੀ ਬੰਦਾ ਉਹਦੀ ਹੈਲਪ ਕਰਨ ਵਾਸਤੇ ਆਏਗਾ ਤੇ ਉਹਨੂੰ ਵੀ ਅਸੀਂ ਪ੍ਰੀਵੈਂਟ
ਹੁਣ ਤੱਕ ਕੋਈ ਬਰਾਮਦਗੀ ਵਗੈਰਾ ਹੋਈ ਸਰ ਕੋਈ?
ਨਹੀਂ, ਇਸ ਆਪਰੇਸ਼ਨ ਦੇ ਵਿੱਚ ਬਰਾਮਦਗੀ ਪਰਪਸ ਨਹੀਂ। ਇਸ ਆਪਰੇਸ਼ਨ ਦੇ ਵਿੱਚ ਸਾਡਾ ਪਰਪਸ ਇਹ ਸੀਗਾ ਵੀ ਜਿਹੜੇ ਬੰਦੇ ਸ਼ੱਕੀ ਜਾਣੇ ਜਾਂਦੇ ਆ ਉਹਨਾਂ ਨੂੰ ਪੁੱਛਗਿੱਛ ਵਾਸਤੇ ਵੀ ਉਹ ਨਸ਼ੇ ਦਾ ਕੰਮ ਕਰਦੇ
ਜਿਸ ਤਰ੍ਹਾਂ ਤੁਸੀਂ ਖੁਦ ਕਿਹਾ ਕਿ ਗੜ੍ਹ ਹੈਗਾ ਇਹ ਨਸ਼ੇ ਦਾ, ਠੀਕ ਹੈ ਨਾ, ਇਸ ਤੋਂ ਪਹਿਲਾਂ ਵੀ ਕੋਈ ਚੈਕਿੰਗ ਹੋਈ ਹੈ? ਫਿਰ ਇਹ ਲੱਗੇ ਜਿਹੜੇ ਬੰਦੇ ਮਰੇ ਨੇ, ਜਿਹੜੇ ਲੱਗੇ ਲਾਸ਼ਾਂ ਮਿਲੀਆਂ ਨੇ, ਲੱਗਦਾ ਵੀ ਨਸ਼ੇ ਨਾਲ ਹੋ ਸਕਦਾ ਜਾਂ ਕਿੱਦਾਂ ਹੋ ਸਕਦਾ?
ਨਹੀਂ, ਇਹਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ, ਉਹ ਡਾਕਟਰੀ ਰਿਪੋਰਟ ਆਉਣ ਤੋਂ ਬਾਅਦ ਹੀ ਕਿਹਾ ਜਾ ਸਕਦਾ।
ਤਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਸੀਲ ਕੀਤਾ, ਕੋਈ ਬਾਹਰ ਅੰਦਰ ਭੱਜ ਨਾ ਸਕੇ, ਕੱਲ ਸ਼ਾਮ ਦਾ ਇੰਸੀਡੈਂਟ ਵਾਪਰਿਆ ਹੋਇਆ ਜੀ, ਸੀਲ ਅੱਜ ਕੀਤਾ ਜਾ
ਸੀਲ ਅੱਜ ਕੀਤਾ ਜਾ ਰਿਹਾ?
ਨਹੀਂ, ਇਹ ਕੱਲ ਵੀ ਸ਼ਾਮ ਨੂੰ ਹੋਇਆ ਜੀ ਆਪਰੇਸ਼ਨ, ਤੁਹਾਡੀ ਨੌਲੇਜ 'ਚ ਨਹੀਂ ਹੋਵੇਗਾ। ਕੱਲ ਸ਼ਾਮ ਨੂੰ ਵੀ ਇੱਥੇ ਆਪਾਂ ਆਏ ਸੀਗੇ, ਸਾਡੀ ਫੋਰਸ ਆਈ ਸੀਗੀ, ਕੱਲ ਸ਼ਾਮ ਵੀ ਆਪਰੇਸ਼ਨ ਹੋਇਆ ਜੀ, ਅੱਜ ਵੀ ਹੋਇਆ।
India Crime News, जुल्म के खिलाफ जंग। आप देख रहे हैं India Crime News.